100 100 ਰੁਪਏ, 100 100 ਰੁਪਏ, 100 100 ਰੁਪਏ, 100 100 ਰੁਪਏ। ਲਓ ਜੀ, ਲੈ ਜਾਓ 100 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਬਾਜ਼ਾਰ 'ਚ ਵਿਕਦਾ 600 ਰੁਪਏ ਦਾ ਇੱਕ, ਕਾਦੀਆਂ 'ਚ Matu Shree Dastar ਤੋਂ ਲੈ ਜਾਓ 100 ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਲੱਗ ਗਈ 4 ਦਿਨ ਦੀ ਬਹੁਤ ਵੱਡੀ ਸੇਲ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ 6 ਜੂਨ ਤੱਕ ਆ ਜਾਓ, ਰੈਡੀਮੇਡ ਪਲਾਜੋ ਸੂਟ ਲੈ ਜਾਓ 100 ਰੁਪਏ 'ਚ। ਦੇਖੋ ਪਟਾਕੇ ਤੇ ਪਟਾਕੇ ਪੈਂਦੇ। ਬਾਜ਼ਾਰ 'ਚ 800 ਰੁਪਏ ਦਾ ਰੈਡੀਮੇਡ ਨਾਇਰਾ ਕੱਟ ਸੂਟ, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 200 ਰੁਪਏ ਦਾ।
1000 ਰੁਪਏ ਦਾ ਇੱਕ ਸੂਟ ਦਿੰਦੇ ਬਾਜ਼ਾਰ ਦਾ, ਅਸੀਂ ਦਵਾਂਗੇ 1000 ਦੇ ਪੰਜ ਸੂਟ। ਲਓ ਜੀ, ਇੱਕ ਵੱਡੀ ਆਫਰ ਹੋਰ ਲਾਤੀ, ਜਿੱਥੇ ਬਾਜ਼ਾਰਾਂ 'ਚ 150-150 ਰੁਪਏ ਦਾ ਦੁਪੱਟਾ ਦੇ ਰਹੇ, ਅਸੀਂ ਤੁਹਾਨੂੰ Matu Shree Dastar ਦਾ 50 ਰੁਪਏ ਦਾ ਦੁਪੱਟਾ।
ਬਾਜ਼ਾਰ 'ਚ ਜਾ ਕੇ ਪਤਾ ਕਰੋ, ਡਬਲ ਬੈੱਡ ਸ਼ੀਟ 1000 ਰੁਪਏ ਦੀ ਇੱਕ, ਇੱਥੇ ਦੇ ਦੇਣੀਆਂ 1000 ਦੀਆਂ ਚਾਰ। ਦੇਖੋ ਕਿੰਨਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ। ਉਹ ਕਾਦੀਆਂ 'ਚ ਲੋਕ ਦੂਰੋਂ ਦੂਰੋਂ ਆ ਗਏ ਆ, ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ, ਬੱਸਾਂ, ਟੈਂਪੂਆਂ ਤੇ ਚੜ੍ਹ ਕੇ ਆ ਗਏ ਆ। ਲੋਕਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਜਿੱਦਾਂ ਇਹ ਭੈਣ ਭਰਾ ਫਾਇਦਾ ਲੈ ਰਹੇ ਆ, ਤੁਸੀਂ ਵੀ ਆ ਕੇ ਫਾਇਦੇ ਲੈ ਜਾਓ, ਕਿਉਂਕਿ ਮੁੜ ਕੇ ਕਿਸੇ ਨੇ ਭਾਈ ਫਾਇਦਾ ਨਹੀਂ ਕਰਨਾ। ਬਾਜ਼ਾਰ 'ਚ ਜਾਂਦੇ ਹੋ ਕੁੜਤਾ ਪਜਾਮਾ ਲੈਣ, ਕੁੜਤਾ ਪਜਾਮਾ ਮਿਲਦਾ 6-700 ਰੁਪਏ ਦਾ। ਉਹ ਸਾਡੇ ਕੋਲੋਂ 6-700 ਵਾਲਾ ਕੁੜਤਾ ਪਜਾਮਾ ਸਿਰਫ 200 ਰੁਪਏ 'ਚ ਲੈ ਜਾਓ। ਆਹ ਦੇਖੋ, ਜਿਹੜੇ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਗੀਜ਼ਾ ਕਾਟਨ ਟੌਪ ਦੇ ਕੁੜਤੇ ਪਜਾਮੇ, ਇਹ ਬਾਜ਼ਾਰ 'ਚ ਹੈਗਾ 1500 ਦਾ ਇੱਕ, ਸਾਡੇ ਕੋਲ ਹੈਗਾ 700 ਦਾ, ਪਰ 700 ਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ, ਮਤਲਬ 700 ਦੇ ਦੋ ਕੁੜਤੇ ਪਜਾਮੇ।
ਅਸੀਂ ਗਾਹਕ ਬਣਾਉਣਾ ਵਾ, ਨਾ ਕਿ ਤੋੜਨਾ। 350 ਦੇ ਵਿੱਚ ਸੂਟ ਦੇਖੋ, ਕਿੱਡੇ ਕਿੱਡੇ ਪਿਆਰੇ ਡਿਜ਼ਾਈਨ ਆਏ ਨੇ।
ਬਾਜ਼ਾਰ 'ਚ 1500 ਦਾ ਇੱਕ, ਕਾਦੀਆਂ 'ਚ ਲੈ ਜਾਓ 1500 ਦੇ ਤਿੰਨ। 1500 ਵਾਲਾ ਸੂਟ ਵੀ ਕਰਤਾ ਜੀ 500 ਰੁਪਏ ਦਾ। ਆਹ ਸੂਟ ਦੇਖ ਲਓ ਧਿਆਨ ਦੇ ਨਾਲ ਜ਼ੂਮ ਕਰਕੇ, 1650 ਰੁਪਏ ਦਾ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ। ਸਾਡੇ ਕੋਲੋਂ 1650 ਵਾਲਾ ਸੂਟ 650 'ਚ ਲੈ ਜਾਓ। 1000 ਰੁਪਈਆ ਇੱਕ ਸੂਟ ਦਾ ਫਰਕ ਕੱਢਤਾ, ਸਸਤੇ ਕਰਤੇ ਆ। ਦੇਖੋ, ਜਿਹੜੇ 25-2500 ਦੇ ਲੈਂਦੇ ਹੋ, 3-3000 ਦੇ ਲੈਂਦੇ ਹੋ, ਦੁਪੱਟਿਆਂ ਦੇ ਨਾਲ ਰੈਡੀਮੇਡ ਪਲਾਜੋ ਸੂਟ ਕਿੰਨੇ ਦਾ ਦਵਾਂਗੇ? 2500, 3000 ਸੂਟ ਕਰਤਾ ਸਿਰਫ 1000 ਰੁਪਏ ਦਾ। 100 100 ਰੁਪਏ, 100 100 ਰੁਪਏ, 100 100 ਰੁਪਏ, 100 100 ਰੁਪਏ। ਲਓ ਜੀ, ਲੈ ਜਾਓ 100 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ। ਬਾਜ਼ਾਰ 'ਚ ਵਿਕਦਾ 600 ਰੁਪਏ ਦਾ ਇੱਕ, ਕਾਦੀਆਂ 'ਚ Matu Shree Dastar ਤੋਂ ਲੈ ਜਾਓ 100 ਰੁਪਏ 'ਚ ਰੈਡੀਮੇਡ ਪਲਾਜੋ ਸੂਟ। ਲੱਗ ਗਈ 4 ਦਿਨ ਦੀ ਬਹੁਤ ਵੱਡੀ ਸੇਲ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ 6 ਜੂਨ ਤੱਕ ਆ ਜਾਓ, ਰੈਡੀਮੇਡ ਪਲਾਜੋ ਸੂਟ ਲੈ ਜਾਓ 100 ਰੁਪਏ 'ਚ, ਲੈ ਜਾਓ 100 ਰੁਪਏ 'ਚ, 100 ਰੁਪਏ, 100 ਰੁਪਏ। ਬਾਈ ਜੀ, 100 ਰੁਪਏ 'ਚ ਰੈਡੀਮੇਡ ਪਲਾਜੋ ਸੂਟ, ਤੁਸੀਂ ਤਾਂ ਸਾਰਾ ਬਾਜ਼ਾਰ ਹੀ ਹਿਲਾ ਕੇ ਰੱਖਤਾ।
ਬਿਲਕੁਲ ਗੱਲ ਸਹੀ ਹੈ ਸਰ। 100 ਰੁਪਏ ਦੇ ਰੈਡੀਮੇਡ ਪਲਾਜੋ ਸੂਟ, ਜਿੱਥੇ ਬਾਜ਼ਾਰ 'ਚ 5-5, 6-600 ਰੁਪਏ ਸਵਾਈ ਲੈ ਰਹੇ ਨੇ, ਅਸੀਂ 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ ਦੇ ਰਹੇ ਹਾਂ। 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ।
4 ਦਿਨ ਦਾ ਮੇਲਾ ਲੱਗ ਗਿਆ Matu Shree Dastar Qadian Buttar road ਤੇ। 100 ਰੁਪਏ, 100 ਰੁਪਏ, 100 ਰੁਪਏ।
ਦੇਖੋ ਜੀ, ਪਟਾਕੇ ਦੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ ਪੈਂਦੇ। ਬਾਜ਼ਾਰ 'ਚ 800 ਰੁਪਏ ਦਾ ਰੈਡੀਮੇਡ ਨਾਇਰਾ ਕੱਟ ਸੂਟ ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 200 ਰੁਪਏ ਦਾ। ਬਾਜ਼ਾਰ 'ਚ ਲੁੱਟ ਜਿਹੜੀ ਹੁੰਦੀ ਕਰਤੀ ਜਮਾਂ ਹੀ ਖਤਮ। 4 ਦਿਨ ਦੀ ਸੇਲ 'ਚ 800-800 ਵਾਲੇ ਨਾਇਰਾ ਕੱਟ ਸੂਟ 200 ਰੁਪਏ 'ਚ ਲੈ ਜਾਓ, 200 ਰੁਪਏ 'ਚ। ਰੰਗ ਬਹੁਤ ਤੁਹਾਨੂੰ ਦੇ ਦੇਣੇ ਅਸੀਂ, ਤੁਹਾਨੂੰ ਸਾਈਜ਼ ਸਾਰੇ ਹੀ ਦੇ ਦੇਣੇ ਆ। ਇਹਦੀ ਟੇਲਰ ਕੋਲ ਜਾ ਕੇ ਪਤਾ ਕਰ ਲਓ, ਕੱਲੀ ਸਮਾਈ 6-600 ਰੁਪਈਆ ਲਈ ਜਾਂਦੇ ਆ, ਪਰ ਅਸੀਂ ਦਵਾਂਗੇ 200 ਰੁਪਏ 'ਚ। 200 ਰੁਪਏ 'ਚ ਭਾਈ ਸਾਹਿਬ, 200 ਰੁਪਏ 'ਚ ਦਵਾਂਗੇ।
ਇਹ ਤੇ ਭਾਜੀ ਚੀਜ਼ ਹੈ ਹੀ ਹੈ ਵਾ। Matu Shree Dastar ਨੇ ਬਹੁਤ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਹੋਈਆਂ ਵਾ। ਇੱਕ ਸੂਟ ਦੇਖੋ ਤੁਸੀਂ, 1000 ਰੁਪਏ ਦਾ ਇੱਕ ਸੂਟ ਦਿੰਦੇ ਬਾਜ਼ਾਰ ਦਾ, ਅਸੀਂ ਦਵਾਂਗੇ 1000 ਦੇ 5 ਸੂਟ, 5 ਸੂਟ, 1000 ਦੇ 5 ਸੂਟ।
1000 ਦੇ 5 ਸੂਟ। ਬਾਈ ਜੀ, ਦੁਪੱਟਾ ਨਾਲ ਆ।
ਬਿਲਕੁਲ ਦੁਪੱਟਾ ਨਾਲ ਦਵਾਂਗੇ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ।
ਆਹ ਦੇਖੋ ਜੀ, ਆਹ ਦੇਖੋ ਜੀ, ਦੁਨੀਆ ਹਿਲਾ ਕੇ ਰੱਖਤੀ Matu Shree Dastar ਨੇ। ਜਿਹੜਾ 1000 ਰੁਪਏ ਦਾ ਇੱਕ Matu Shree Dastar ਤੋਂ ਲੈ ਜਾਓ, 1000 ਦੇ 5, 200 ਰੁਪਏ ਦਾ ਸੂਟ ਜੀ। ਆਹ ਵੀ 200 ਰੁਪਏ ਦਾ ਸੂਟ, ਆਹ ਵੀ 200 ਰੁਪਏ ਦਾ ਸੂਟ, ਆਹ ਵੀ 200 ਰੁਪਏ ਦਾ, ਦੁਪੱਟੇ ਨਾਲ ਲਾ ਕੇ ਦੇ ਰਹੇ ਆ।
ਲਓ ਜੀ, ਇੱਕ ਵੱਡੀ ਆਫਰ ਹੋਰ ਲਾਤੀ, ਜਿੱਥੇ ਬਾਜ਼ਾਰਾਂ 'ਚ 150-150 ਰੁਪਏ ਦਾ ਦੁਪੱਟਾ ਦੇ ਰਹੇ, ਅਸੀਂ ਤੁਹਾਨੂੰ Matu Shree Dastar ਦਾ 50 ਰੁਪਏ ਦਾ ਦੁਪੱਟਾ, 50 ਰੁਪਏ ਦਾ। ਰੰਗ ਬਹੁਤ ਘੈਂਟ ਘੈਂਟ ਆਏ ਨੇ, ਡਿਜ਼ਾਈਨਿੰਗ ਦੇਖੋ, 50 ਰੁਪਏ ਦਾ ਦੁਪੱਟਾ ਭਾਜੀ ਕਹਿ ਕੇ ਦਵਾਂਗੇ, 50 ਰੁਪਏ ਦਾ ਦੁਪੱਟਾ।
ਦੇਖੋ ਜੀ, ਬਾਜ਼ਾਰ 'ਚ ਜਾ ਕੇ ਪਤਾ ਕਰੋ, ਡਬਲ ਬੈੱਡ ਸ਼ੀਟ 1000 ਰੁਪਏ ਦੀ ਇੱਕ, ਇੱਥੇ ਦੇ ਦੇਣੀ ਆ 1000 ਦੀਆਂ ਚਾਰ। 1000 ਵਾਲੀ ਬੈੱਡ ਸ਼ੀਟ ਲੈ ਜਾਓ 250 ਰੁਪਏ 'ਚ, 250 ਰੁਪਏ 'ਚ ਡਬਲ ਬੈੱਡ ਸ਼ੀਟ, ਸਰਾਣੇ ਕਵਰ ਨਾਲ ਦੇ ਦੇਣੇ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਕੱਪੜਾ ਵੀ ਦਵਾਂਗੇ ਟੌਪ ਦਾ। 250 ਰੁਪਏ ਦੀ 1000 ਦੀਆਂ ਚਾਰ ਬੈੱਡ ਸ਼ੀਟ ਲੈ ਜਾਓ।
ਇਸ ਤੋਂ ਇਲਾਵਾ ਆਫਰਾਂ ਨੇ ਕਮਾਲ ਕਰਤੀ Matu Shree Dastar ਨੇ, ਜਿੱਥੇ ਬਾਜ਼ਾਰ 'ਚ 12 12 15 1500 ਰੁਪਏ ਦਾ ਸੂਟ ਦੇ ਰਹੇ ਨੇ। ਦੇਖੋ ਗਲੇ ਦੇ ਉੱਪਰ ਕਢਾਈ, ਕਿੰਨੇ ਦਾ ਬਾਜ਼ਾਰ ਸੂਟ ਦੇ? 1000 ਦਾ ਸੂਟ ਅਸੀਂ ਦਵਾਂਗੇ 250 ਰੁਪਏ ਦੇ ਵਿੱਚ, ਨਾਲ ਸਲਵਾਰ ਪ੍ਰਿੰਟ, ਦੁਪੱਟਾ ਕਾਟਨ ਦਾ, 250, 250, 250।
ਦੇਖੀ, ਚੈਲੰਜ ਆ ਚੈਲੰਜ ਪੂਰੇ ਬਾਜ਼ਾਰ ਨੂੰ, ਉਹ ਪੂਰੇ ਪੰਜਾਬ ਦੇ ਦੁਕਾਨਦਾਰ ਨੂੰ ਚੈਲੰਜ। ਜੇ ਕੋਈ 250 ਹੀ ਦੇ ਦੇਵੇ, ਕੋਈ 600 ਰੁਪਈਆ, ਕੋਈ 800 ਰੁਪਈਆ, ਅਸੀਂ 500 ਦੇ ਦੋ ਦੇ ਰਹੇ ਆ। 250 ਰੁਪਏ ਦਾ ਸੂਟ। ਆ ਵੀ ਦੇਖੋ ਕਿੰਨਾ ਸੋਹਣਾ 250 ਰੁਪਏ ਦਾ ਸੂਟ। ਆ ਵੀ ਦੇਖੋ ਜੀ, 250-250 ਦੇ ਵਿੱਚ ਰੌਣਕਾਂ ਲਾਤੀਆਂ। ਇੱਕ ਹੋਰ ਪਟਾਕਾ ਪਾਤਾ ਸਾਡੇ ਪੰਜਾਬ ਦੇ ਮੁੰਡਿਆਂ ਦਾ, ਸਾਡੇ ਭਰਾਵਾਂ ਦਾ ਫਾਇਦਾ ਕਰ ਦਿੰਦੇ ਆ। ਬਾਜ਼ਾਰ 'ਚ ਜਾਂਦੇ ਹੋ ਕੁੜਤਾ ਪਜਾਮਾ ਲੈਣ, ਕੁੜਤਾ ਪਜਾਮਾ ਮਿਲਦਾ 600-700 ਰੁਪਏ ਦਾ। ਉਹ ਸਾਡੇ ਕੋਲੋਂ 600-700 ਵਾਲਾ ਕੁੜਤਾ ਪਜਾਮਾ ਸਿਰਫ 200 ਰੁਪਏ 'ਚ ਲੈ ਜਾਓ, 200 ਰੁਪਏ 'ਚ ਕੁੜਤਾ ਪਜਾਮਾ। ਆ ਵੀ ਚੱਕੋ 200 ਰੁਪਏ ਦਾ ਕੁੜਤਾ ਪਜਾਮਾ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਆ। ਇੱਕ ਹੋਰ ਫਾਇਦਾ ਕਰ ਦਿੰਦੇ ਆ। ਆਹ ਦੇਖੋ, ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ ਗੀਜ਼ਾ ਕਾਟਨ ਟੌਪ ਦੇ ਕੁੜਤੇ ਪਜਾਮੇ, ਇਹ ਬਾਜ਼ਾਰ 'ਚ ਹੈਗਾ 1500 ਦਾ ਇੱਕ, ਸਾਡੇ ਕੋਲ ਹੈਗਾ 700 ਦਾ, ਪਰ 700 ਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ। ਮਤਲਬ 700 ਦੇ ਦੋ ਕੁੜਤੇ ਪਜਾਮੇ, 350 ਰੁਪਏ ਦਾ ਇੱਕ ਕੁੜਤਾ ਪਜਾਮਾ ਰਹਿ ਗਿਆ। ਇੰਨੇ ਫਾਇਦੇ ਕਰ ਰਹੇ ਆ।
ਭਾਜੀ, ਇਹ ਤੇ ਫਾਇਦੇ ਕਰ ਰਹੇ ਆ, ਜਿੱਥੇ ਬਾਜ਼ਾਰ 'ਚ 15 15, 18 1800 ਰੁਪਈਆ ਸੂਟ ਦਾ ਮੰਗ ਰਹੇ ਆ, ਅਸੀਂ ਬਿਲਕੁਲ ਸਸਤੇ ਭਾਅ ਦੇ ਵਿੱਚ ਹੀ। ਅਸੀਂ ਗਾਹਕ ਬਣਾਉਣਾ ਵਾ, ਨਾ ਕਿ ਤੋੜਨਾ। 350 ਦੇ ਵਿੱਚ ਸੂਟ ਦੇਖੋ, ਕਿੱਡੇ ਕਿੱਡੇ ਪਿਆਰੇ ਡਿਜ਼ਾਈਨ ਆਏ ਨੇ। ਜਿਸ ਤਰ੍ਹਾਂ ਕੁੜੀਆਂ ਕਹਿੰਦੀਆਂ ਗਰਲਿਸ਼ ਲੁੱਕ ਦੇ ਵਿੱਚ ਸਾਨੂੰ ਆਈਟਮ ਆਈ। ਭਾਜੀ, ਬਾਹਰ ਮਹਿੰਗਾਈ ਬਹੁਤ ਹੈ, ਬਹੁਤ ਜ਼ਿਆਦਾ ਮਹਿੰਗੇ। ਅਸੀਂ ਕਿਹਾ ਤੁਸੀਂ ਸਾਡੇ ਕੋਲ ਮਾਤੋ ਸ਼੍ਰੀ ਦਸਤਾਰ ਤੇ ਆਓ, ਹਰ ਤਰ੍ਹਾਂ ਦੀ ਵੈਰਾਈਟੀ ਦੇਖੋ। 350, 350, 350।
ਦੇਖੋ ਜੀ, ਬਾਜ਼ਾਰ 'ਚ 800 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 700 ਦੇ ਦੋ ਸੂਟ। 800 ਵਾਲਾ ਸੂਟ ਕਰਤਾ 350 ਦੇ ਵਿੱਚ। ਦੇਖੋ ਰੰਗ ਦੇਖੋ, ਉਹ ਡਿਜ਼ਾਈਨ ਦੇਖੋ ਦੁਨੀਆ ਵਾਲਿਓ, ਉਹ ਲੁੱਟਾਂ ਖਤਮ ਕਰਤੀਆਂ। 4 ਦਿਨ ਦੀ ਵੱਡੀ ਸੇਲ, 3 ਜੂਨ, 4 ਜੂਨ, 5 ਜੂਨ, 6 ਜੂਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। 8 800 ਵਾਲੇ ਸੂਟ 350 ਚ ਲੈ ਜਾਓ। ਬਾਈ ਜੀ, ਆ ਵੀ ਬੜਾ ਸੋਹਣਾ ਸੂਟ ਆ। ਕੋਈ ਇਹਦਾ ਮੰਗਦਾ 1500 ਰੁਪਈਆ, ਕੋਈ ਇਹਦਾ ਮੰਗਦਾ 1600 ਰੁਪਈਆ। ਬਾਈ ਜੀ, ਰੇਟ ਦੱਸ ਦਿਓ ਕੀ ਇਹਦਾ ਹੈਗਾ।
ਭਾਜੀ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜਾ ਬਾਜ਼ਾਰ 'ਚ 1500, 2000 ਰੁਪਏ ਦਾ ਸੂਟ ਮੰਗਦੇ, ਅਸੀਂ ਦੇ ਦੇਣਾ 500 ਰੁਪਏ। ਚੈਲੰਜ ਦੇ ਨਾਲ 500 ਰੁਪਏ ਦਾ ਸੂਟ ਦੇਵਾਂਗੇ, ਬਿਲਕੁਲ 500 ਰੁਪਏ।
500 ਦਾ ਸੂਟ।
ਕਢਾਈ ਦੇਖੋ, ਧਾਗੇ ਦਾ ਕੰਮ ਸਾਰਾ, ਵੀ ਕਿੱਦਾਂ ਘੇਰੇ ਦਾ ਕੰਮ ਬਣਿਆ, ਸਲਵੋਕਸੀ ਦਾ ਕੰਮ ਹੋਇਆ। 500 ਰੁਪਏ ਦੇ ਸੂਟ ਦਵਾਂਗੇ।
ਦੇਖੋ ਜੀ, ਬਾਜ਼ਾਰ 'ਚ 1500 ਦਾ ਇੱਕ, ਕਾਦੀਆਂ 'ਚ ਲੈ ਜਾਓ 1500 ਦੇ ਤਿੰਨ। 1500 ਵਾਲਾ ਸੂਟ ਵੀ ਕਰਤਾ ਜੀ 500 ਰੁਪਏ ਦਾ।
ਇਹਦੇ
ਓਏ ਆਹ ਦੇਖੋ ਬਾਈ ਜੀ, ਦਾਦੀਆਂ ਨਾਨੀਆਂ ਵਾਲੇ, ਬਜ਼ੁਰਗਾਂ ਵਾਲੇ ਯਾਰ।
ਬਿਲਕੁਲ ਦਾਦੀਆਂ ਨਾਨੀਆਂ ਵਾਲੇ ਸੂਟ ਵੀ ਅਸੀਂ ਬਹੁਤ ਬੇਸ਼ੁਮਾਰ ਦੇ ਕੀਮਤਾਂ ਵਿੱਚ ਲਿਆਂਦੇ ਹੋਏ ਨੇ। ਬੀਬੀਆਂ ਕਹਿੰਦੀਆਂ ਤੁਸੀਂ ਕੁੜੀਆਂ ਵਾਸਤੇ ਤੇ ਬੜਾ ਕੁਝ ਲਿਆਂਦਾ, ਸਾਡੇ ਵਾਸਤੇ ਕੀ ਲਿਆ? ਅਸੀਂ ਉਹਨਾਂ ਨੂੰ ਵੀ ਮੁੱਖ ਰੱਖਦੇ ਆ। ਘੇਰੇ ਤੇ ਕਢਾਈ, ਇਹ ਵੀ ਸੂਟ ਜਿਹੜਾ ਬਾਜ਼ਾਰ 2 2.5 3000 ਚ ਮਿਲਦਾ, ਅਸੀਂ ਇੱਥੇ 500 ਰੁਪਏ ਦੀ ਰੇਂਜ 'ਚ ਦੇ ਦੇਣਾ। 500 ਰੁਪਏ ਚੈਲੰਜ ਕਰਕੇ ਕਹਿ ਦਿੰਦੇ ਆ, ਜੇ ਕੋਈ ਬਾਜ਼ਾਰ ਦੇ ਵਿੱਚ ਇੰਨੇ ਦਾ ਸੂਟ ਦੇ, ਅਸੀਂ ਸੂਟ ਫ੍ਰੀ ਦੇ ਦਿਆਂਗੇ, ਬਿਲਕੁਲ ਫ੍ਰੀ।
ਦੇਖੋ ਜੀ, ਲੁੱਟਾਂ ਜਮਾਂ ਹੀ ਬੰਦ ਕਰਤੀਆਂ, 4 ਦਿਨ ਹੋਣੇ ਆ ਫਾਇਦੇ। ਆਹ ਸੂਟ ਦੇਖ ਲਓ ਧਿਆਨ ਦੇ ਨਾਲ ਜ਼ੂਮ ਕਰਕੇ, 1650 ਰੁਪਏ ਦਾ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ। ਸਾਡੇ ਕੋਲੋਂ 1650 ਵਾਲਾ ਸੂਟ 650 'ਚ ਲੈ ਜਾਓ। 1000 ਰੁਪਈਆ ਇੱਕ ਸੂਟ ਦਾ ਫਰਕ ਕੱਢਤਾ, ਸਸਤੇ ਕਰਤੇ ਆ। ਆ ਵੀ ਲੈ ਜਾਓ, ਆ ਤੁਹਾਨੂੰ ਅਸੀਂ ਦੇ ਰਹੇ ਆ 1300 ਰੁਪਏ ਦੇ ਦੋ ਸੂਟ 650 ਰੁਪਏ 'ਚ। ਆ ਵੀ ਲੈ ਜਾਓ 1300 ਦੇ ਦੋ। ਮੈਂ ਕਿਹਾ ਫਾਇਦੇ ਕਰਤੇ ਫਾਇਦੇ। ਬਾਈ ਜੀ, ਬੜਾ ਸੋਹਣਾ ਕੰਮ, ਗਲੇ ਤੇ ਬੜਾ ਸੋਹਣਾ ਡਿਜ਼ਾਈਨ, ਦੁਪੱਟਾ ਹੀ ਵਾਲਾ ਜ਼ਬਰਦਸਤ ਆ। ਰੇਟ ਤਾਂ ਦੱਸ ਦਿਓ ਇਹਦਾ।
ਭਾਜੀ, ਇਹਦਾ ਰੇਟ ਵੀ ਤੁਹਾਨੂੰ ਦੱਸਾਂਗੇ, ਇੱਕ ਤੁਹਾਨੂੰ ਖੂਬੀਆਂ ਦੇ ਵਿੱਚ ਹੋਰ ਦੱਸਾਂਗੇ। ਗਾਹਕ ਸਾਨੂੰ ਕਹਿੰਦਾ ਏ ਅਸੀਂ ਭਾਜੀ 60 60 70 70 ਲੱਖ ਲੱਖ ਰੁਪਈਆ ਪਾ ਕੇ ਜਾਂਦੇ ਆ ਤੇ ਝੋਲੇ 'ਚ ਇੰਨਾ ਕੁ ਸਮਾਨ ਆਂਦਾ। ਅਸੀਂ ਕਿਹਾ ਸਾਡੇ ਕੋਲ ਪੈਸੇ, ਤੁਸੀਂ 50,000 ਲਓ, ਤੁਹਾਡੀ 20,000 ਦੇ ਵਿੱਚ ਵਰੀ ਬਣਾ ਦੇਾਂਗੇ। ਇਹ ਜਿਹੜਾ ਸੂਟ ਬਾਹਰ 2200, 2500, 3500 ਦਾ ਮਿਲਦਾ, 750 ਰੁਪਏ ਦਾ ਸੂਟ ਦੇ ਦਿਆਂਗੇ, ਨਾਲ ਦੁਪੱਟਾ ਕੋਟਾ ਡੋਰੀਆ।
ਓਏ ਹੋਏ ਹੋਏ, ਉਹ ਬਾਜ਼ਾਰ 'ਚ 2200 ਰੁਪਏ ਦਾ ਸੂਟ, ਸਾਡੇ ਕੋਲੋਂ ਲੈ ਜਾਓ 1500 ਦੇ ਦੋ।
750 ਰੁਪਏ ਦਾ ਸੂਟ। ਰੰਗ ਇਹਦੇ ਵਿੱਚ ਕਾਫੀ ਮਿਲ ਜਾਣੇ ਆ, ਰੰਗ ਕਾਫੀ ਆ। 750। ਹੁਣ ਫਾਇਦਾ ਇੱਕ ਹੋਰ ਕਰ ਦੇਣਾ ਆਪਾਂ ਤੁਹਾਡਾ, ਅੱਜ ਫਾਇਦਾ ਹੀ ਕਰਨੇ ਆ। ਆਹ ਦੇਖੋ ਜੀ, ਕਿੰਨਾ ਸੋਹਣਾ ਮਲਾਈ ਵਰਗਾ ਕੱਪੜਾ, ਪ੍ਰਿੰਟ ਚੈੱਕ ਕਰ ਲਓ। ਆਹ ਦੇਖੋ ਕਢਾਈ ਕੱਢੀ ਪਹੁੰਚਿਆਂ ਤੇ। ਓਏ ਆਹ ਦੁਪੱਟਾ ਵੀ ਚੈੱਕ ਕਰ ਲਓ ਕਿੰਨਾ ਸੋਹਣਾ। ਬਾਜ਼ਾਰ ਦਾ ਰੇਟ 2500 ਰੁਪਈਆ ਸੂਟ ਦਾ ਆ, ਕਢਾਈ ਵਾਲਾ ਸੂਟ। ਇਹ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ 850 ਰੁਪਏ ਦਾ। ਇਹਦੇ ਵਿੱਚ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਸੋ ਫਾਇਦੇ ਅਸੀਂ ਕਰ ਦੇਣੇ ਬਹੁਤ ਜ਼ਿਆਦੇ। ਐਦਾਂ ਦੇ ਲਗਜ਼ਰੀ 25-2500 ਵਾਲੇ ਸੂਟ ਵੀ 850 ਰੁਪਏ ਦੇ ਵਿੱਚ ਕਰ ਦੇਣੇ ਆ। ਆ ਵੀ ਚੈੱਕ ਕਰ ਲਓ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰੋਂ, ਦੁਕਾਨਦਾਰੋਂ, ਜਿਨ੍ਹਾਂ ਨੇ ਦਾਜ ਬੇੜੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਸਾਰਿਆਂ ਦੇ ਫਾਇਦੇ ਬਹੁਤ ਹੋ ਰਹੇ ਆ। 800-800, 900-900 ਰੁਪਏ ਦੇ ਵਿੱਚ ਇਦਾਂ ਦੇ ਕਢਾਈਆਂ ਕੱਢੇ ਦੁਪੱਟੇ ਹੈਵੀ, ਇਦਾਂ ਦੇ ਫਾਇਦੇ ਨਾ ਕਦੇ ਕਿਸੇ ਨੇ ਕੀਤੇ, ਨਾ ਕਦੇ ਕਿਸੇ ਤੋਂ ਹੋਣੇ ਆ। ਆਹ ਸੂਟ ਦੇਖ ਲਓ ਆ ਵੀ ਤੁਸੀਂ।
ਆ ਦੇਖੋ ਸੂਟ ਜੀ, ਲਗਜ਼ਰੀ ਸੂਟ ਜਿਹਦੇ ਤੇ ਬੁਟੀਕਾਂ ਦੇ ਕੰਮ ਹੋਏ ਹੋਏ ਨੇ, ਦੁਪੱਟੇ ਤੇ ਕਢਾਈਆਂ। ਉਹ ਦੁਪੱਟੇ ਦੇ ਕੰਮ ਵੇਖ ਕੇ ਰੂਹ ਖੁਸ਼ ਹੋ ਜਾਂਦੀ ਏ। ਭੈਣ ਕਹਿੰਦੀ ਸੂਟ ਕਿੰਨੇ ਦਾ? ਮੈਂ ਕਿਹਾ 3500 ਦਾ। ਕਹਿੰਦੀ ਵਾਹ 3500 ਦਾ। ਮੈਂ ਕਿਹਾ ਨਾ ਭੈਣਾ, ਇਹ 3500 ਰੁਪਿਆ ਨਹੀਂ ਉਹ ਲੈਣਾ ਇਹਦਾ, ਇਹ ਸੂਟ ਵੀ ਤੈਨੂੰ ਅਸੀਂ ਦੇਣਾ 1275 ਰੁਪਏ ਦੀ ਰੇਂਜ 'ਚ, 1275।
ਦੇਖੋ ਜੀ, ਭਾਵੇਂ ਸਕੂਟਰ ਤੇ ਆ ਜਾਓ, ਕਾਰ ਤੇ ਆ ਜਾਓ, ਮੋਟਰਸਾਈਕਲ ਤੇ ਆ ਜਾਓ, ਬੱਸ 'ਚ ਆ ਜਾਓ, ਫਾਇਦੇ ਬਹੁਤ ਹੋ ਰਹੇ ਆ। ਹੁਣ ਬਾਜ਼ਾਰਾਂ 'ਚ ਗੇੜੇ ਮਾਰਨੇ ਬੰਦ ਕਰ ਦਿਓ, ਹੋਰ ਦੁਕਾਨਾਂ ਤੇ ਜਾਣਾ ਬੰਦ ਕਰ ਦਿਓ, ਕਿਉਂਕਿ ਲੁੱਟ ਕਰਤੀ ਜਮਾਂ ਹੀ ਖਤਮ। ਅਸੀਂ 3500 ਰੁਪਈਆ ਮੰਗਦੇ ਦੁਕਾਨਦਾਰ, 3500 ਰੁਪਈਆ ਅਸੀਂ ਦੇਣਾ 1500 ਦਾ। ਸਾਡਾ ਮਕਸਦ ਸਿਰਫ ਇੱਕ ਆ ਬਈ ਪੰਜਾਬ ਦੇ ਲੋਕਾਂ ਦੇ ਜਿਹੜੇ ਜੇਬਾਂ ਤੇ ਡਾਕੇ ਪੈਂਦੇ ਆ, ਉਹ ਬੰਦ ਕਰਨੇ ਆ।
ਵੇਖੋ ਜੀ ਬਲੈਕ ਸੂਟ ਦੀ ਟੌਰ, ਬੁਟੀਕ ਦਾ ਕੰਮ ਹੋਇਆ, ਦੇਖੋ ਕਿੱਡਾ ਸੋਹਣਾ ਕਾਰੀਗਰ ਨੇ ਕੰਮ ਕੀਤਾ ਆ। ਸਾਨੂੰ ਗਾਹਕ ਆ ਕੇ ਪੁੱਛਦਾ, ਭਾਜੀ ਇੰਨਾ ਸਸਤਾ ਤੁਸੀਂ ਕਿਉਂ ਦੇਈ ਜਾਂਦੇ ਹੋ? ਅਸੀਂ ਕਿਹਾ ਅਸੀਂ ਲੋਕਾਂ ਕੋਲ ਸਮਾਨ ਨਹੀਂ ਲੈਂਦੇ, ਅਸੀਂ ਆਪਣੇ ਕਾਰੀਗਰ ਬਿਠਾਏ ਹੋਏ ਨੇ, ਰੀਝ ਨਾਲ ਕੰਮ ਕਰਦੇ ਨੇ। ਬਲੈਕ ਸੂਟ ਦੀ ਵਾਹ ਜੀ ਵਾਹ, ਕਮਾਲ ਹੀ ਕੀਤੀ ਹੋਈ ਏ। ਤੇ ਸੂਟ ਕਿੰਨੇ ਦਾ ਦਵਾਂਗੇ ਜੀ? ਕੋਈ 3500, ਕੋਈ 4 ਦਿਨ, 1500 ਦਾ, 1500 ਦਾ।
ਆ ਵੀ ਦੇਖੋ ਜੀ, ਛੇਤੀ ਛੇਤੀ ਆ ਜਾਓ, ਵਿਆਹਾਂ ਸ਼ਾਦੀਆਂ ਦਾ ਦਾਜ ਬੇੜ ਦਾ ਕੱਪੜਾ, ਜਿੱਦਾਂ ਦੇ ਸੂਟ ਲੈਣੇ ਲੈ ਜਾਓ। 100 ਰੁਪਏ ਦਾ ਸਾਡੇ ਕੋਲ ਰੈਡੀਮੇਡ ਪਲਾਜੋ ਸੂਟ ਮਿਲ ਜਾਣਾ, 200 ਰੁਪਏ ਦਾ ਨਾਇਰਾ ਕੱਟ ਰੈਡੀਮੇਡ ਸੂਟ ਮਿਲ ਜਾਣਾ, ਜਿਹੜਾ 1000 ਰੁਪਏ ਦਾ ਇੱਕ, ਇੱਥੇ 1000 ਦੇ 5 ਸੂਟ ਦੇ ਦੇਣੇ ਆ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਹਰ ਇੱਕ ਤਰ੍ਹਾਂ ਦਾ 2000, 2500, 5000, 10,000 ਤੱਕ ਮਿਲ ਜਾਣਾ। ਰੈਡੀਮੇਡ ਦੇ ਵਿੱਚ ਵੀ ਸਾਡੇ ਕੋਲ ਇੰਨੇ ਸੋਹਣੇ ਸੋਹਣੇ ਤੋਹਫੇ ਆ ਗਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਤੇ ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਬਈ ਸਾਨੂੰ ਰੈਡੀਮੇਡ ਪਲਾਜੋ ਕੁੜਤੇ ਚਾਹੀਦੇ ਆ, ਕਹਿੰਦੀਆਂ ਸਾਨੂੰ ਮੋਹਾਲੀ ਜਾਣਾ ਪੈਂਦਾ, ਚੰਡੀਗੜ੍ਹ ਜਾਣਾ ਪੈਂਦਾ, ਸਾਨੂੰ ਆਨਲਾਈਨ ਸਾਈਟਾਂ ਤੇ ਜਾ ਕੇ ਲੱਭਣੇ ਪੈਂਦੇ ਆ। ਨਾ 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 ਭੈਣੋ, ਹੁਣ ਨਹੀਂ ਜਾਣ ਦੇਣਾ। ਆ ਜਾਓ, ਸਿੱਧੇ ਆ ਜਾਓ ਇੱਥੇ।
ਆ ਜਾਓ ਸਿੱਧੇ Matu Shree Dastar Qadian ਤੇ ਆ ਜਾਓ। ਜਿਹੜੀਆਂ ਕੁੜੀਆਂ ਚੰਡੀਗੜ੍ਹ, ਜਲੰਧਰ, ਲੁਧਿਆਣੇ ਜਾਂਦੀਆਂ, ਕਹਿੰਦੀ ਸਾਨੂੰ ਤਾਂ ਇੱਥੋਂ ਵੈਰਾਈਟੀ ਕੋਈ ਨਹੀਂ ਪਸੰਦ ਆਉਂਦੀ ਭਾਜੀ, ਜੇ ਆਉਂਦੀ ਆ ਤਾਂ ਰੇਟ ਬੜਾ ਮਹਿੰਗਾ ਹੁੰਦਾ। ਅਸੀਂ ਕਿਹਾ ਨਾ ਨਾ, ਇਹ ਲੁੱਟ ਨਹੀਂ ਹੋਣ ਦੇਣੀ, ਅਸੀਂ ਲਿਖ ਕੇ ਉੱਤੇ ਰੇਟ ਲਾਤੇ ਹੋਏ ਨੇ। ਵੇਖੋ ਡਿਜ਼ਾਈਨਿੰਗ, ਜਿਹੜਾ ਬਾਜ਼ਾਰਾਂ 'ਚ 3500, 4 5500 ਦਾ ਤੁਹਾਨੂੰ ਸੂਟ ਮਿਲਦਾ, ਅਸੀਂ ਕਿੰਨਾ ਦਵਾਂਗੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ। 850, 850, 850।
ਆਹ ਦੇਖੋ, ਜਿਹੜੇ 25-2500 ਦੇ ਲੈਂਦੇ ਹੋ, 3-3000 ਦੇ ਲੈਂਦੇ ਹੋ, ਦੁਪੱਟਿਆਂ ਦੇ ਨਾਲ ਰੈਡੀਮੇਡ ਪਲਾਜੋ ਸੂਟ ਕਿੰਨੇ ਦਾ ਦਵਾਂਗੇ? 2500, 3000 ਸੂਟ ਕਰਤਾ ਸਿਰਫ 1000 ਰੁਪਏ ਦਾ। ਇੱਧਰ ਦੇਖ ਲਓ, ਝੂਠ ਨਹੀਂ ਬੋਲ ਰਹੇ ਅਸੀਂ ਕੋਈ, ਅਸੀਂ ਤੂਫਾਨ ਨਹੀਂ ਬੋਲਦੇ ਆ। ਦੇਖੋ 1000 ਰੁਪਏ ਦਾ। ਤੁਸੀਂ ਹੁਣ ਚੈੱਕ ਕਰ ਲਓ, ਜੇ ਸਾਡੇ ਰੇਟ ਘੱਟ ਆ, ਚਾਰੇ ਪਾਸੇ ਕੈਮਰਾ ਮਾਰ ਕੇ ਘੁਮਾ ਦਿਓ। ਦੇਖੋ ਕਿੰਨਾ ਵੱਡਾ ਇਕੱਠ, ਠਾਠਾ ਮਾਰਦਾ ਇਕੱਠ। ਉਹ ਕਾਦੀਆਂ 'ਚ ਲੋਕ ਦੂਰੋਂ ਦੂਰੋਂ ਆ ਗਏ ਆ, ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ, ਬੱਸਾਂ, ਟੈਂਪੂਆਂ ਤੇ ਚੜ੍ਹ ਕੇ ਆ ਗਏ ਆ। ਲੋਕਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਜਿੱਦਾਂ ਇਹ ਭੈਣ ਭਰਾ ਫਾਇਦਾ ਲੈ ਰਹੇ ਆ, ਤੁਸੀਂ ਵੀ ਆ ਕੇ ਫਾਇਦੇ ਲੈ ਜਾਓ, ਕਿਉਂਕਿ ਮੁੜ ਕੇ ਕਿਸੇ ਨੇ ਭਾਈ ਫਾਇਦਾ ਨਹੀਂ ਕਰਨਾ। ਹਰ ਕੋਈ ਚਾਹੁੰਦਾ ਵੀ ਚਾਰ ਪੈਸੇ ਵੱਟ ਲਈਏ। Matu Shree Dastar ਕਹਿੰਦਾ ਸੀ ਭੈਣਾਂ ਭਰਾਵਾਂ ਦੇ ਫਾਇਦੇ ਕਰ ਲਈਏ। ਹੁਣ ਆ ਵੀ ਚੈੱਕ ਕਰ ਲਓ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆ, ਹੈਗੇ ਕਿ ਨਹੀਂ ਹੈਗੇ? ਇਹ ਪੀਸ ਕਰੀਨਾ ਕਪੂਰ ਪਾਉਂਦੀ ਆ, ਇਹ ਪਹਿਲਾਂ ਪਹਿਲਾਂ ਬਹੁਤ ਟੌਪ ਦੀਆਂ ਜਿਹੜੀਆਂ ਮਾਡਲਾਂ, ਹੀਰੋਇਨਾਂ, ਉਹ ਵੀ ਪਾਉਂਦੀਆਂ। ਤੁਸੀਂ ਫਿਲਮਾਂ 'ਚ ਵੀ ਪਾਏ ਦੇਖੇ ਹੋਣੇ ਆ, ਨਾਟਕਾਂ 'ਚ ਪਾਏ ਦੇਖੇ ਹੋਣੇ ਆ। ਹਲਕੇ ਹਲਕੇ ਪੀਸ, ਚਾਹੇ ਤੁਸੀਂ ਕਾਲਜਾਂ 'ਚ ਪੜ੍ਹ ਰਹੇ ਹੋ, ਚਾਹੇ ਤੁਸੀਂ ਆਈਲੈਟ ਸੈਂਟਰਾਂ 'ਤੇ ਜਾ ਰਹੇ ਹੋ, ਚਾਹੇ ਤੁਸੀਂ ਟੀਚਰ ਹੋ, ਜਿਨ੍ਹਾਂ ਨੇ ਡੇਲੀ ਪਾਉਣੇ ਆ, ਉਹ ਸਮਾਈ ਵਾਲੇ ਰੇਟ ਤੇ ਰੈਡੀਮੇਡ ਚੀਜ਼ਾਂ ਤੁਹਾਨੂੰ ਦੇਈ ਜਾਂਦੇ ਆ ਸਮਾਈ ਵਾਲੇ ਰੇਟ ਤੇ ਅਸੀਂ।
ਬਿਲਕੁਲ ਸਰ, ਸਵਾਈ ਵਾਲੇ ਰੈਡੀਮੇਡ ਸੂਟ ਦੇਈ ਜਾਂਦੇ, ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਹੈਗੀ। Matu Shree Dastar ਤੇ ਡਿਜ਼ਾਈਨਿੰਗ ਦੀ ਕਮਾਲ ਕੀਤੀ ਹੋਈ ਏ। ਦੇਖੋ ਡਿਜ਼ਾਈਨਿੰਗ ਦੇ ਗਲੇ ਦੇ ਵਰਕ ਬਣਿਆ। ਹੁਣ ਤੁਹਾਨੂੰ ਕਿਤੇ ਜਾਣ ਦੀ, ਦੂਰ ਜਾਣ ਦੀ ਲੋੜ ਨਹੀਂ ਹੈਗੀ। Matu Shree Dastar Qadian ਤੋਂ ਆਪਣੇ ਮਨਪਸੰਦ ਦੀ ਵੈਰਾਈਟੀਆਂ ਲਓ, ਮਨਪਸੰਦ ਦੀਆਂ।
ਆਹ ਦੇਖੋ ਗਲੇ ਦੇ ਕੰਮ ਚੈੱਕ ਕਰ ਲਓ ਕਿੰਨਾ ਸੋਹਣਾ ਆ। ਆਹ ਉੱਪਰ ਲੱਗਾ ਰੇਟ ਵੀ ਚੈੱਕ ਕਰ ਲਓ ਕਿੰਨਾ ਘੱਟ ਆ। ਬਾਜ਼ਾਰ 'ਚ 2500, 3000, ਇਹ ਵੀ ਆਪਾਂ ਤੁਹਾਨੂੰ 1000 ਦਾ ਦੇ ਦੇਣਾ। ਸੋ ਬਹੁਤ ਸਾਰੀ ਸਾਡੇ ਕੋਲ ਡਿਜ਼ਾਈਨਿੰਗ ਆ। ਜੇ ਤੁਸੀਂ 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਲੈਣਾ, ਜੇ ਤੁਸੀਂ 200 ਰੁਪਏ ਦਾ ਰੈਡੀਮੇਡ ਨਾਇਰਾ ਕੱਟ ਸੂਟ ਲੈਣਾ, 50 ਰੁਪਏ ਦਾ ਦੁਪੱਟਾ, 250 ਦੀ ਬੈੱਡ ਸ਼ੀਟ, 700-800 ਵਾਲਾ ਕੁੜਤਾ ਪਜਾਮਾ 200 ਚ ਲੈਣਾ ਤੇ ਆ ਜਾਓ। ਦਰਵਾਜ਼ੇ ਖੋਲ ਦਿੱਤੇ ਆ ਦਿਲਾਂ ਦੇ ਆਪਣੇ, ਅਸੀਂ ਤੁਹਾਡੀਆਂ ਲੁੱਟਾਂ ਬੰਦ ਕਰ ਦੇਣੀਆਂ। ਵੱਡੇ ਵੱਡੇ ਫਾਇਦੇ ਥੋੜੇ ਪੈਸਿਆਂ 'ਚ, ਝੋਲੇ ਵੱਡੇ ਵੱਡੇ ਭਰ ਕੇ ਦੇ ਦਿਆਂਗੇ। ਛੇਤੀ ਪਹੁੰਚੋ Matu Shree Dastar, Buttar road, Qadian. Number screen ਤੇ, ਤੁਸੀਂ ਇੱਥੇ ਗੱਲ ਕਰਨੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.